ਸੋ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ, ਪ੍ਰਭੂ ਦੇ ਨਾਮ ਦੀ ਮਹਿਮਾ ਔਰ ਵਡਿਆਈ ਕਰ ਸਕਦੇ ਹਾਂ। ਆਪ ਜਿਸ ਤਰ੍ਹਾਂ ਜਾਣਦੇ ਹਾਂ, ਬੀਤੇ ਸਮੇਂ ਦੇ ਅੰਦਰ ਸਾਡੇ ਬਹੁਤ ਹੀ ਖੁਦਾ ਦੇ ਅੱਛੇ ਦਾਸ ਪਾਸਟਰ ਕਿਰਪਾਲ ਜੀ, ਜਿਨ੍ਹਾਂ ਨੂੰ ਸੱਟ ਲੱਗੀ ਸੀ ਸਿਰ ਦੇ ਵਿੱਚ ਔਰ ਉਹਨਾਂ ਦਾ ਆਪਰੇਟ ਹੋਇਆ ਸੀਗਾ। ਔਰ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਆ ਕਿ ਜੀਸਸ ਹੈਲਪਿੰਗ ਹੈਂਡ ਜਿਹੜਾ ਅਸੀਂ ਸਟਾਰਟ ਕੀਤਾ ਹੈ ਔਰ ਉਸ ਦੇ ਉਸ ਦੁਆਰਾ ਅਸੀਂ ਸਾਰੀ ਟੀਮ ਜਿਹੜੀ ਅੱਜ ਖੁਦਾ ਦੇ ਦਾਸ ਦੇ ਕੋਲ ਪਹੁੰਚੇ ਹਾਂ ਅ, ਖੁਦਾ ਦੇ ਦਾਸ ਦੀ ਹੈਲਪ ਕਰਨ ਦੇ ਵਾਸਤੇ, ਮਦਦ ਕਰਨ ਦੇ ਵਾਸਤੇ। ਔਰ ਧੰਨਵਾਦ ਉਹਨਾਂ ਸਾਰੇ ਖੁਦਾ ਦੇ ਸੇਵਕਾਂ ਦਾ, ਸ਼ੁਕਰ ਕਰਦੇ ਹਾਂ, ਅਸੀਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਸ ਅ, ਸਹਿਯੋਗ ਦੇ ਵਿੱਚ ਆਪਣਾ ਹੱਥ ਵਧਾਇਆ, ਮਦਦ ਕੀਤੀ ਹੈ। ਸੋ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ, ਪਰਮੇਸ਼ਰ ਤੁਹਾਨੂੰ ਬਰਕਤ ਦੇਵੇ। ਔਰ ਮੇਰੀ ਦੁਆ ਹੈ ਜਿਹੜੇ ਹੋਰ ਸੇਵਕ ਅ, ਰਹਿੰਦੇ ਨੇ, ਉਹ ਜ਼ਰੂਰ ਆਪਣੀ ਜਿਹੜੀ ਹੈ ਕੰਟਰੀਬਿਊਸ਼ਨ ਜਿਹੜੀ ਲਗਾਤਾਰ ਅ, ਇਸ ਦੇ ਵਿੱਚ ਪਾਈਏ, ਗਰੁੱਪ ਦੇ ਵਿੱਚ ਪਾਈਏ, ਤਾਂ ਜੋ ਅਸੀਂ ਜਾਣਦੇ ਹਾਂ, ਜਿੱਦਾਂ ਪਾਸਟਰ ਜੀ ਦੇ ਵੱਲੋਂ ਅਸੀਂ ਸੁਣਿਆ ਆ, ਅਚਾਨਕ ਹੀ ਜਿਹੜੀ ਸਮੱਸਿਆ ਉਹਨਾਂ ਦੇ ਅ, ਜੀਵਨ ਦੇ ਵਿੱਚ ਆ ਗਈ, ਬਾਹਰ ਨਿਕਲੇ, ਅਚਾਨਕ ਐਕਸੀਡੈਂਟ ਹੋ ਗਿਆ ਆ। ਔਰ ਮੇਰੇ ਅਜ਼ੀਜ਼ੋ, ਮੈਂ ਸਾਫ਼ ਰੀਤੀ ਦੇ ਨਾਲ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਸਮੱਸਿਆ ਜਿਹੜੀ ਆ, ਪਰੇਸ਼ਾਨੀ ਜਿਹੜੀ ਆ, ਕਦੋਂ ਵੀ ਕਦੇ ਵੀ ਕਿਸੇ ਦੇ ਉੱਤੇ ਵੀ ਆ ਸਕਦੀ, ਜਿੱਦਾਂ ਪਾਸਟਰ ਜੀ ਦੇ ਨਾਲ ਹੋਇਆ ਹੈ। ਤਾਂ ਜੋ ਅਸੀਂ ਇਸ ਹੈਲਪਿੰਗ ਹੈਂਡ ਨੂੰ ਸ਼ੁਰੂ ਕੀਤਾ ਹੈ ਤੇ ਤੁਸੀਂ ਜ਼ਰੂਰ ਇਹਦੇ ਨਾਲ ਖੜੇ ਹੋਈਓ। ਇਹਦੇ ਵਿੱਚ ਕਿਸੇ ਦਾ ਅਹ, ਕਿਸੇ ਸੰਸਥਾ ਦਾ ਨਾਂ ਨਹੀਂ ਹੈ, ਕਿਸੇ ਮਿਨਿਸਟਰੀ ਦਾ ਨਾਂ ਨਹੀਂ ਹੈ। ਅਸੀਂ ਚਾਹੁੰਦੇ ਹਾਂ ਕਿ ਅਸੀਂ ਸਾਰੇ ਅਹ, ਸਹਿਯੋਗੀ ਹਾਂ, ਖੁਦਾ ਦੇ ਦਾਸ ਹਾਂ ਔਰ ਅਸੀਂ ਇੱਕ ਦੂਜੇ ਦੀ ਮਦਦ ਦੇ ਵਾਸਤੇ ਆਪਣਾ ਹੱਥ ਵਧਾਈਏ। ਸੋ ਮੈਂ ਇੱਕ ਵਾਰ ਫਿਰ ਆਪ ਸਭ ਦਾ ਧੰਨਵਾਦ ਕਰਦਾ ਹਾਂ ਔਰ ਆਪ ਸਭ ਜ਼ਰੂਰ ਆਪਣੇ ਆਪਣੇ ਜੋ ਖੁਦਾ ਨੇ ਤੁਹਾਨੂੰ ਦਿੱਤਾ ਹੈ ਉਹਦੇ ਵਿੱਚ ਜ਼ਰੂਰ ਆਪਣੀ ਕੰਟਰੀਬਿਊਸ਼ਨ ਜਿਹੜੀ ਹੈ, ਜਿੱਦਾਂ ਅਸੀਂ ਸਾਰੇ ਜਾਣਦੇ ਹਾਂ ਪੰਜਾਹ ਰੁਪਏ ਮੰਥਲੀ ਹੈ, ਤੇ ਜ਼ਰੂਰ ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਜ਼ਰੂਰ ਤੁਸੀਂ ਉਸ ਕੰਟਰੀਬਿਊਸ਼ਨ ਨੂੰ ਲਗਾਤਾਰ ਦਿੰਦੇ ਰਹੀਏ। ਸੋ ਪਰਮੇਸ਼ਰ ਆਪ ਆਪ ਸਭ ਨੂੰ ਬਰਕਤ ਦੇਵੇ। ਜੈ ਮਸੀਹ ਦੀ।
ਜੈ ਮਸੀਹ। ਗੋਡ ਬਲੈਸ you. ਪ੍ਰਭੂ ਆਪ ਸਭ ਨੂੰ ਬਰਕਤ ਦੇ। ਧੰਨਵਾਦ ਕਰਦੇ ਹਾਂ। ਗੋਡ ਬਲੈਸ you. ਆਮੀਨ।